ਸੋਨੀ ਬਾਈ, ਸਵਾਗਤ ਕਰਦਾ ਜੀ ਤੁਹਾਡਾ ਸਾਰਿਆਂ ਦਾ। ਆਪਾਂ ਆਏ ਹਾਂ ਜੀ ਇੱਕ ludhiana ਜ਼ਿਲ੍ਹੇ ਦੇ ਪਿੰਡ ਧੌਲ ਖੁਰਦ 'ਚ ਬੈਠੇ ਹਾਂ ਬਾਈ ਜਸਵਿੰਦਰ ਸਿੰਘ ਜੀ ਦੇ ਨਾਲ, ਬਹੁਤ ਹੀ ਇੱਕ ਪੂਜਨੀਕ ਸਥਾਨ ਤੇ। ਅਗਲੀਆਂ ਗੱਲਾਂ ਕਰਦੇ ਹਾਂ ਜੀ ਬਾਈ ਜਸਵਿੰਦਰ ਸਿੰਘ ਜੀ ਨਾਲ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਅਸੀਂ Dhaul Khurd Maha Punjab U S A channel ਦੇ ਸਾਡੇ ਪਿੰਡ ਪਹੁੰਚੇ ਹਨ, ਬਾਬਾ ਦਿਆਲ ਦਾਸ, ਬਾਬਾ ਭੋਲਾ ਦਾਸ ਅਤੇ ਬਾਬਾ ਪੰਚਮ ਦਾਸ ਦੇ ਡੇਰੇ 'ਤੇ। ਅਸੀਂ ਇਹਨਾਂ ਆਉਣ ਦਾ ਬਹੁਤ ਧੰਨਵਾਦ ਕਰਦੇ ਹਾਂ ਜੋ ਸਾਡੇ ਇੱਥੇ ਧੌਲ ਖੁਰਦ ਵਿੱਚ ਪਹੁੰਚੇ ਹਨ।
ਬਾਈ ਜੀ, ਜਿਹੜੇ ਇਹ ਤੁਸੀਂ ਬਾਬਾ ਦਿਆਲ ਦਾਸ ਜੀ ਕਹਿੰਦੇ ਹੋ, ਇਹਨਾਂ ਬਾਰੇ ਕੁਝ ਸਪੈਸ਼ਲੀ ਦੱਸੋ।
ਇਹਨਾਂ ਦਾ ਬਹੁਤ ਕਰਨੀ ਹੈ ਜੀ। ਇਹ ਪਿੰਡ ਤਾਂ ਵੈਸੇ ਸਾਨੂੰ ਨਹੀਂ ਇਹਨਾਂ ਦਾ ਪਤਾ ਕਿੱਥੇ ਦੇ ਸੀਗੇ ਕਿੱਥੇ ਨਹੀਂ। ਜਾਣੀ ਇੱਥੇ ਸਾਡੀ ਸੁਰਤ ਤੋਂ ਪਹਿਲਾਂ ਜਾਣੀ ਜਿਵੇਂ ਛੇ ਛੇਵੇਂ ਪਾਤਸ਼ਾਹ ਸੀਗੇ, ਉਹਨਾਂ ਕੋਲ ਜਾਂਦੇ ਹੁੰਦੇ ਸੀ ਕਢਾਣੀ ਸਾਹਿਬ ਇੱਥੇ ਇਹ ਜੀ। ਬਸ ਐਂ ਵੀ ਸੁਣਦੇ ਹਾਂ ਅਸੀਂ ਵੀ ਜੋ ਬਾਹਰਲੇ ਪਾਸੇ ਬੇਰੀ ਸਾਹਿਬ ਆ, ਉੱਥੇ ਛੇਵੇਂ ਪਾਤਸ਼ਾਹ ਨੇ ਘੋੜਾ ਬੰਨ੍ਹਿਆ ਸੀਗਾ, ਤਾਂ ਕਰਕੇ ਇਹ ਜਾਣੀ ਮਸ਼ਹੂਰ ਹੋ ਗਿਆ ਇਹ ਧ- ਧਰਤੀ।
ਇਤਿਹਾਸ 'ਚ ਤਾਂ ਕਿਤੇ ਇਹ ਜ਼ਿਕਰਯੋਗ ਨਹੀਂ ਆਇਆ ਇਸ ਪਿੰਡ ਦਾ। ਅਸੀਂ ਵੀ ਇਹ ਸੁਣੀ ਸੁਣਾਈ ਗੱਲ ਕਰਦੇ ਸੀ। ਸੰਗਤ ਜੀ, ਛੇਵੇਂ ਪਾਤਸ਼ਾਹ ਜੀ ਨਾ ਕਢਾਣੀ ਪਿੰਡ ਵਿੱਚ ਕਾਫੀ ਦੇਰ ਰਹੇ। ਉਦੋਂ ਸਾਰੇ ਆਸ-ਪਾਸ ਜਿਹੜਾ ਇਲਾਕੇ ਹੁੰਦੇ ਸੀ, ਇਹ ਜੰਗਲ ਬੀਆਬਾਨ ਹੁੰਦਾ ਸੀ, ਕਿਤੇ ਆਬਾਦੀ ਨਹੀਂ ਸੀ ਹੁੰਦੀ, ਡੰਡੀਆਂ ਪਗਡੰਡੀਆਂ ਹੁੰਦੀਆਂ ਸੀ। ਅਤੇ ਗੁਰੂ ਸਾਹਿਬ ਜਦੋਂ ਵੀ ਕਿੱਥੇ ਜਾ ਕੇ ਠਹਿਰਾਅ ਕਰਦੇ ਸੀ, ਬੈਠਦੇ ਸੀ, ਉੱਥੇ ਢਾਬ ਹੁੰਦੀ ਸੀ, ਪਾਣੀ ਹੁੰਦਾ ਸੀ। ਜੋ ਤੁਹਾਡੀ ਗੱਲ ਦੀ ਇਹ ਥੋੜ੍ਹੀ ਜਿਹੀ ਸੱਚਾਈ ਦੇ ਨੇੜੇ ਲਾਉਂਦੀ ਆ ਵੀ ਇੱਥੇ ਨਾਲ ਹੀ ਢਾਬ ਆ, ਜਿਹੜੀ ਹੁਣ ਢਾਬ ਨਾ ਰਹਿ ਕੇ ਉਹ ਛੱਪੜ ਬਣ ਗਿਆ। ਅਤੇ ਉਸੇ ਤਰ੍ਹਾਂ ਝਿੜੀ ਦੇ ਰੂਪ ਦੇ ਵਿੱਚ ਇੱਥੇ ਪੁਰਾਣੇ ਤੋਂ ਪੁਰਾਣੇ ਦਰਖਤ ਪਿੱਪਲ ਬਰੋਟੇ ਅੱਜ ਵੀ ਖੜ੍ਹੇ ਨੇ। ਅਤੇ ਜਿਹੜੀ ਤੁਸੀਂ ਇਹ ਬੇਰੀ ਸਾਹਿਬ ਦੀ ਗੱਲ ਕੀਤੀ ਆ, ਉਹ ਵੀ ਸ਼ਰਧਾ ਪੂਰਨ ਬਣ ਗਈ ਹੈ।
ਬਹੁਤ ਜੀ, ਬਹੁਤ ਸ਼ਰਧਾ, ਹਰੇਕ ਮੱਥਾ ਨਮਸਕਾਰ ਕਰਦਾ ਬਾਹਰ। ਅਸੀਂ ਕਈ ਵਾਰੀ ਜਾਣੀ ਇੱਕਣ ਇਹਨੂੰ ਦੇਖਿਆ ਵੀ ਪੱਟਦੀ ਇਹ ਪੱਟੀ ਨਹੀਂ ਹੋਈ ਸਾਤੋਂ, ਇਹ ਫੇਰ ਹੋ ਜਾਂਦੀ ਆ ਮਗਰ ਕੀਤੀ ਪਹਿਲਾਂ, ਪਹਿਲੇ ਜ਼ਮਾਨੇ, ਹੁਣ ਨਹੀਂ, ਹੁਣ ਤਾਂ ਬਹੁਤ ਇਹਦੀ ਪੂਜਾ ਹੁੰਦੀ ਆ।
ਪੱਟਣ ਦੀ ਕੋਸ਼ਿਸ਼ ਕੀਤੀ
ਪਹਿਲਾਂ ਜਾਣੀ ਜ਼ਿਆਦਾ ਡੇਰਾ ਨਹੀਂ ਬਣਿਆ ਸੀਗਾ ਵੀ ਇਹਨੂੰ ਪੱਟ ਤੋਂ ਇਹ ਪੱਟ ਨਹੀਂ ਹੋਈ ਹੈਗੀ, ਫੇਰ ਦੁਬਾਰਾ ਫੇਰ ਫੁੱਟ ਗਈ। ਫਿਰ ਹੁਣ ਤਾਂ ਕੀ ਪੱਟਣੀ, ਹੁਣ ਤਾਂ ਬਹੁਤ ਇਹਦੀ ਹੁੰਦੀ ਆ ਪੂਜਾ।
ਹਾਂ, ਜਦੋਂ ਸਵਾਲ ਸ਼ਰਧਾ ਦਾ ਆ ਜਾਂਦਾ, ਫਿਰ ਉਹ ਚੀਜ਼ਾਂ ਵੀ ਪਵਿੱਤਰ ਹੋ ਜਾਂਦੀਆਂ। ਉਹ ਦਰਖਤ ਵੀ ਪਵਿੱਤਰ ਹੋ ਗਿਆ ਜਿਹਦੇ ਬਾਰੇ ਤੁਸੀਂ ਗੱਲ ਕਰਦੇ ਹੋ।
ਹਾਂਜੀ ਹਾਂ, ਸੁਣਦੇ ਹਾਂ ਜਾਣੀ ਅਸੀਂ ਇੱਕ ਇੱਥੋਂ ਛਿਆਹਠ ਸਾਹਿਬ ਇਹਨਾਂ ਦਾ ਘੋੜਾ ਛੇਵੇਂ ਪਾਤਸ਼ਾਹ ਸ਼ਹੀਦ ਹੋ ਗਿਆ ਸੀ, ਜਦ ਇੱਥੋਂ ਜਾਣੀ ਇੱਥੋਂ ਦੀ ਲੰਘੇ ਸੀ ਇਹ।
ਬਿਲਕੁਲ ਸਹੀ ਗੱਲ ਹੈ ਜੀ। ਗੁਰੂ ਹਰਗੋਬਿੰਦ ਜੀ ਦਾ ਘੋੜਾ ਦਿਲਬਾਗ ਸੀ ਨਾ ਜਿਹੜਾ, ਜਦੋਂ ਮਹਿਰਾਜ ਦੀ ਜੰਗ ਦੇ ਵਿੱਚ ਜ਼ਖਮੀ ਹੋ ਗਿਆ ਸੀ, ਤਾਂ ਉਹਦਾ ਸੰਸਕਾਰ ਆ ਜਿਹੜਾ ਉਹਦਾ ਉਹਨੂੰ ਦਫਨਾਇਆ ਗਿਆ, ਸੰਸਕਾਰ ਨਹੀਂ ਕਹਿ ਸਕਦੇ, ਦਫਨਾਇਆ ਗਿਆ ਸੀ, ਸਪੁਰਦੇ ਜ਼ਮੀਨ ਕੀਤਾ ਗਿਆ ਸੀ ਨਾ ਜਦੋਂ ਦੁਸ਼ਾਲੇ ਦੇ ਕੇ, ਉਹ ਸਿਆੜ ਦੇ ਵਿੱਚ ਉਹਦੀ ਅੱਜ ਵੀ ਜਗ੍ਹਾ ਮੌਜੂਦ ਆ ਜੀ। ਅਤੇ ਇਹ ਬਿਲਕੁਲ ਹੋ ਸਕਦਾ ਕਿਉਂਕਿ ਕਢਾਣੀ ਇੱਥੋਂ ਕੋਈ ਬਹੁਤੀ ਦੂਰ ਨਹੀਂ ਹੈ, ਤਾਂ ਗੁਰੂ ਸਾਹਿਬ ਹੋ ਸਕਦਾ ਵੀ ਆਏ ਹੋਣ।
ਹਾਂਜੀ ਹਾਂ, ਇਹ ਬਾਬਾ ਜੀ ਜਾਣੀ ਉਹਨਾਂ ਕੋਲੇ ਜਾਂਦੇ ਹੁੰਦੇ ਸੀ, ਇਹ ਬਾਬਾ ਦਿਆਲ ਦਾਸ ਜੀ ਉਹਨਾਂ ਕੋਲੇ।
ਇਹ ਬਾਬ ਇੱਥੇ ਜਿਹੜੇ ਨੇ ਤਪੱਸਿਆ ਕੀਤੀ ਬਾਬਾ ਦਿਆਲ ਦਾਸ ਜੀ ਦਾ ਗੁਰੂ ਸਾਹਿਬ ਕੋਲ ਆਉਣਾ ਜਾਣਾ ਸੀਗਾ।
ਹਾਂਜੀ, ਆਉਣਾ ਜਾਣਾ ਸੀਗਾ। ਬਾਕੀ ਜਿਹੜੇ ਬਾਬਾ ਭੋਲਾ ਦਾਸ ਨੇ, ਇਹ ਸਾਡੇ ਪਿੰਡ ਦੇ ਹੋਏ ਨੇ। ਇਹ ਜਾਣੀ ਸਾਡੀ ਅੱਗੋਂ ਸੁਰਤ ਤੋਂ ਅੱਗੋਂ ਜਾਣੀ ਬਹੁਤ ਦੇਰ ਹੋ ਗਈ ਉਹਨਾਂ ਨੂੰ ਵੀ। ਆਹ ਪੰਚਮ ਦਾਸ ਬਾਬਾ ਜਾਣੀ ਇਹ ਦੇਖੇ ਨੇ ਅਸੀਂ, ਇਹਨਾਂ ਨੂੰ ਥੋੜ੍ਹੀ ਦੇਰ ਹੀ ਹੋਈ ਆ, ਪੱਚੀ ਤੀਹ ਸਾਲ।
ਇਹ ਜਿਹੜਾ ਸਥਾਨ ਇੰਨਾ ਵਧੀਆ ਬਣਿਆ, ਇੰਨਾ ਸਾਫ ਸੁਥਰੀ ਜਗ੍ਹਾ, ਖਾਲੀ ਜਗ੍ਹਾ, ਇੱਥੇ ਦੇਖੋ ਇਹਨੂੰ ਬਣਾਉਣ ਦੇ ਲਈ ਫਿਰ ਇਹ ਬਾਬਾ ਪੰਚਮ ਦਾਸ ਜੀ ਨੇ ਜਾਂ ਹੋਰ ਅੱਜ ਦੇ ਸਮੇਂ ਦੇ ਕਿਹਨਾਂ ਨੇ ਸੇਵਾ ਕਰੀ?
ਨਹੀਂ ਜੀ, ਇਹ ਅਸੀਂ ਇੱਕ ਇਹ ਬੈਠਾ, ਇੱਕ ਹਮ ਮੈਂ ਬੈਠਾ, ਇੱਕ ਕਮੇਟੀ ਬਣ ਗਈ ਤੀ ਜਾਣੀ। ਪਹਿਲਾਂ ਤਾਂ ਜਮਾਂ ਹੀ ਤੀ ਕੁਛ, ਇੱਥੇ ਇੱਕ ਬਰਾਂਡਾ ਹੈ ਛੋਟਾ ਜਿਹਾ ਸਾਡੇ ਦੇਖਦੇ ਦੇਖਦੇ। ਬਾਕੀ ਜਾਣੀ ਇੰਨੀ ਸੇਵਾ ਵਧੀ ਗਈ, ਪੂਜਾ ਬਾਜੀ ਪੈਸਾ ਆਈ ਗਿਆ ਆ, ਜਾਣੀ ਸਭ ਸਥਾਨ ਸਾਡੇ ਹੱਥੀਂ ਹੋਇਆ ਜਿੰਨਾ ਵੀ ਹੋਇਆ ਸਾਰਾ।
ਇੱਥੇ ਦੇ ਲੋਕ ਜਿਹੜੇ ਇੱਥੇ ਆਉਣ ਵਾਲੀ ਸੰਗਤ ਆ, ਇਸੇ ਪਿੰਡ ਦੇ ਲੋਕ ਆ ਜਾਂ ਕੋਈ ਦੂਰ ਦਰਾਡਿਓਂ ਵੀ ਆਉਂਦੇ ਆ?
ਬਹੁਤ ਦੂਰੋਂ ਜੀ, ਪਿੰਡ ਦੇ ਘੱਟ ਨੇ, ਬਾਹਰੋਂ ਤਾਂ ਇੰਨੀ ਸੰਗਤ ਆਉਂਦੀ ਹੈ ਬੱਚ ਅੰਤ ਹੀ ਨਹੀਂ ਕੋਈ ਹੈਗਾ ਜਾਣੀ। ਹੁਣ ਆਹ ਧੰਨ ਦੇਖ ਲਓ ਤੁਸੀਂ ਕਿੰਨਾ ਲੱਗਿਆ, ਸਭ ਬਾਹਰੋਂ ਹੀ ਆ, ਕਿਸੇ ਕੋਲੋਂ ਤਾਂ ਲਾਇਆ ਨਹੀਂ ਹੈਗਾ। ਕਰਕੇ ਚੱਲ ਇਕੱਠਾ ਖਾਂਦਾ ਕੋਈ ਨਹੀਂ ਹੈਗਾ, ਜਿੰਨਾ ਕੁ ਆਉਂਦਾ ਜਾਣੀ ਨਾਲ ਹੁੰਦੇ ਲੱਗੀ ਜਾਂਦਾ ਬਸ। ਹਾਂ, ਪਿਛਲੇ ਪਾਸੇ।
ਇਹ ਸੰਗਤ ਜੀ, ਇਹੋ ਜਿਹੇ ਸਥਾਨ ਜਦੋਂ ਬਣਦੇ ਨੇ ਨਾ, ਤਾਂ ਦੂਰ ਦੁਰਾਡੇ ਦਾ ਨਹੀਂ, ਕੋਈ ਨੇੜੇ ਦਾ ਨਹੀਂ, ਸੰਗਤਾਂ ਦੇ ਸਹਿਯੋਗ ਨਾਲ ਹੀ ਬਣਦੇ ਆ। ਜੋ ਇੰਨੀ ਵਧੀਆ ਸਾਫ ਸੁਥਰੀ ਸ਼ਾਨਦਾਰ ਇਮਾਰਤ ਬਣੀ ਹੋਈ ਹੈ, ਪੈਸੇ ਨਾਲ ਹੀ ਬਣੀ ਹੈ, ਬਾਈ ਜੀ ਨੇ ਬਿਲਕੁਲ ਸਹੀ ਕਿਹਾ। ਤੇ ਫਿਰ ਬਾਈ ਜੀ ਜਦੋਂ ਕਿਤੇ ਵੀ ਜਗ੍ਹਾ ਕਿਤੇ ਸਥਾਨ ਪ੍ਰਗਟ ਹੁੰਦਾ, ਇਹ ਵੀ ਸਥਾਨ ਪ੍ਰਗਟ ਹੋ ਗਿਆ, ਤਾਂ ਇਹਦਾ ਕੋਈ ਜੋੜ ਮੇਲਾ ਮਨਾਇਆ ਜਾਂਦਾ ਫਿਰ?
ਹਾਂਜੀ, ਜੋੜ ਮੇਲਾ ਸ਼ਰਾਧ ਮਨਾਉਂਦੇ ਹਾਂ ਅਸੀਂ, ਤਿੰਨ ਚਾਰ ਪੰਜ ਸ਼ਰਾਧ ਪੱਕਾ, ਜਾਣੀ ਸਾਲ ਬਾਅਦ ਮੇਲਾ, ਬਹੁਤ ਵੱਡਾ ਮੇਲਾ ਲੱਗਦਾ ਇਹਨਾਂ ਦੇ। ਹਾਂ,
ਪੱਕੇ ਹੀ ਦਿਨ ਮਿਥਲੇ ਵੀ ਉਹ ਸ਼ਰਾਧ ਇੱਥੇ ਮਨਾਏ ਜਾਂਦੇ?
ਹਾਂ, ਮਨਾਇਆ ਜਾਂਦਾ ਵਾ। ਇੱਕ ਦਸਵੀਂ ਨੂੰ ਬਹੁਤ ਵੱਡਾ ਸੰਗਤ ਆਉਂਦੀ ਹੈ ਇੱਥੇ ਦਸਵੀਂ ਨੂੰ ਪੱਕਾ ਹੀ ਉਹ ਵੀ। ਹਾਂ, ਹਰੇਕ ਲੱਗ ਦਸਵੀਂ ਨੂੰ।
ਦਸਵੀਂ ਤਾਂ ਹਰ ਮਹੀਨੇ ਆਈ ਜਾਂਦੀ ਹੈ ਜੀ।
ਹਾਂਜੀ ਹਾਂ ਹਾਂ ਹਾਂਜੀ। ਇੱਥੇ ਹੋਰ ਵੀ ਇਹਨਾਂ ਦੀ ਮਹਾਰਾਜ ਦੀ ਕਿਰਪਾ ਜੀ, ਕੋਈ ਬੱਚੇ ਨੂੰ ਸੋਕਾ ਲੱਗਿਆ ਹੋਵੇ ਜਾਂ ਕੋਈ ਜਨਾਨੀ ਨੂੰ ਬੱਚਾ ਨਾ ਹੁੰਦਾ ਹੋਵੇ, ਕੁਦਰਤ ਕੰਨੀਓ ਵੀ ਇੱਥੇ ਇਸ਼ਨਾਨ ਕਰਾ ਹੋਵਾ, ਬਾਰ ਨੂੰ ਇਸ਼ਨਾਨ ਕਰਾ ਕੇ ਲੈ ਜਾਓ ਬੱਚੇ ਨੂੰ, ਵਧੂ ਫੁੱਲੂਗਾ। ਔਰ ਜੋ ਜਨਾਨੀ ਦੇ ਬੱਚੇ ਦਾ ਕੁੱਖ ਪੈਦਾ ਨਹੀਂ ਬੱਚਾ ਕੋਈ ਹੁੰਦਾ, ਉਹ ਵੀ ਕੁੱਖ ਹਰੀ ਹੁੰਦੀ ਆ ਜੀ ਕੁਦਰਤ ਕੰਨੀਓ।
ਪਰ ਬਾਬਾ ਜੀ ਸਰੋਵਰ ਤਾਂ ਤੁਹਾਡਾ ਸੁੱਕਾ ਪਿਆ।
ਸਰੋਵਰ ਦੇ ਵਿੱਚ ਉਹ ਕੰਮ ਚੱਲਦਾ ਜੀ, ਇਸ ਕਰਕੇ ਜਲ ਕੱਢਿਆ ਜੀ ਉੱਥੋਂ। ਹਾਂਜੀ ਹਾਂ।
ਸੰਗਤ ਜੀ, ਅਸੀਂ ਉਹ ਸਰੋਵਰ ਦੇ ਵੀ ਦਰਸ਼ਨ ਕੀਤੇ ਆ। ਹੁਣ ਉਹ ਕਹਿੰਦੇ ਵੀ ਕਾਰ ਸੇਵਾ ਚੱਲ ਰਹੀ ਆ, ਉਹਦੇ ਕਰਕੇ ਉਹ ਜਿਹੜਾ ਪਾਣੀ ਆ ਉਹਨੂੰ ਕੱਢ ਦਿੱਤਾ ਗਿਆ ਤੇ ਉਹਦੀ ਸਾਫ਼ ਸਫਾਈ ਕਰਕੇ ਬਿਲਕੁਲ ਸਾਫ਼ ਰੱਖਿਆ ਹੋਇਆ। ਸੋ ਸੰਗਤ ਜੀ, ਇਹ ਸਥਾਨ ਜਿਵੇਂ ਸਾਡੇ ਭਗਤ ਜੀ ਨੇ ਦੱਸਿਆ ਵੀ ਕਿਸੇ ਨੂੰ ਔਲਾਦ ਦੀ ਪ੍ਰਾਪਤੀ ਨਾ ਹੁੰਦੀ ਹੋਵੇ ਤੇ ਜਾਂ ਕਿਸੇ ਦਾ ਬੱਚਾ ਕਮਜ਼ੋਰ ਹੈ, ਉਹਨੂੰ ਸੋਕੜਾ ਹੋਇਆ, ਸੋਕੇ ਦਾ ਰੋਗ ਆ, ਉਹਦੇ ਲਈ ਸੰਗਤ ਇੱਥੇ ਆਉਂਦੀ ਆ। ਇਹਦੇ ਥੋੜ੍ਹਾ ਜਿਹਾ ਵਿਸਥਾਰ 'ਚ ਦੱਸਿਓ, ਕਿਉਂਕਿ ਬੜੀ ਦੁਨੀਆ ਇਹਨਾਂ ਚੀਜ਼ਾਂ ਤੋਂ ਪਰੇਸ਼ਾਨ ਹੈ, ਕਿਸੇ ਦਾ ਭਲਾ ਹੋ ਸਕੇ।
ਬਹੁਤ ਭਲਾ ਹੁੰਦਾ ਜੀ ਇੱਥੇ, ਬਹੁਤ ਦੁਨੀਆ ਆ ਕੇ। ਹਾਂ ਜੀ, ਜਦੋਂ ਸੁੱਖਾਂ ਵਰਦੇ ਨੇ ਹੁੰਦੀਆਂ ਨੇ ਜੀ, ਆ ਕੇ ਆ ਕੇ ਇੱਥੇ ਬਹੁਤ ਸੁੱਖਾਂ ਦਿੰਦੇ ਨੇ। ਆਪ ਜਾ ਕੇ ਤੁਸੀਂ ਜਾ ਕੇ ਦੇਖ ਸਕਦੇ ਹੋ ਵੀ ਉੱਧਰਲੇ ਪਾਸੇ ਆਪਣੇ ਬਾਂਦਰਵਾਲ ਵੀ ਬੰਨੇ ਹੋਏ ਨੇ, ਜਿਵੇਂ ਅਗਲਾ ਸੁੱਖ ਕੇ ਜਾਂਦਾ ਉਹ ਸੁੱਖ ਪੂਰੀ ਹੁੰਦੀ ਹੈ।
ਸੰਗਤ ਜੀ, ਕਿਸੇ ਟਾਈਮ ਇਹ ਜਿਹੜਾ ਸਥਾਨ ਆਪਾਂ ਦੇਖ ਰਹੇ ਹਾਂ ਨਾ, ਤੁਹਾਨੂੰ ਕੈਮਰੇ ਨਾਲ ਦਿਖਾ ਰਹੇ ਹਾਂ, ਇੱਥੇ ਕਿਤੇ ਪਿੰਡ ਦੇ ਪਸ਼ੂ ਬੰਨ੍ਹਦੇ ਸੀ। ਜਦੋਂ ਸੰਤਾਂ ਨੇ ਇੱਥੇ ਪੈਰ ਪਾਏ, ਉਹਨਾਂ ਨੇ ਇੱਥੇ ਭਗਤੀ ਕੀਤੀ, ਉਹਨਾਂ ਦੀ ਤਪੱਸਿਆ ਦੇ ਨਾਲ ਇਹ ਅੱਜ ਐਡਾ ਆਲੀਸ਼ਾਨ ਸਥਾਨ ਬਣਿਆ ਹੋਇਆ। ਸੰਗਤ ਜੀ, ਇਸ ਸਥਾਨ 'ਤੇ ਸੰਤਾਂ ਮਹਾਤਮਾ ਦੀ ਇਹੋ ਜਿਹੀ ਕਿਰਪਾ ਕਿ ਨਾ ਤਾਂ ਕੋਈ ਨਸ਼ਾ ਕਰਕੇ ਨਸ਼ੇੜੀ ਇਸ ਸਥਾਨ ਦੇ ਅੰਦਰ ਆ ਸਕਦਾ, ਅਤੇ ਜੇ ਕੋਈ ਨਸ਼ੇ ਦੇ ਵਿੱਚ ਪਿਆ, ਨਸ਼ਾ ਵਰਤਦਾ ਵੀ ਆ, ਨਸ਼ੇੜੀ ਵੀ ਆ, ਤਾਂ ਜੇ ਉਹ ਆਪਣੀ ਸ਼ਰਧਾ ਭਾਵਨਾ ਨਾਲ ਇੱਥੇ ਆਉਂਦਾ ਤਾਂ ਪਤਾ ਨਹੀਂ ਕਿੰਨੇ ਕਿੰਨੇ ਵੱਡੇ ਜਿਹੜੇ ਨਸ਼ੇੜੀ ਸੀ ਉਹ ਸਿਰਫ ਇੱਥੇ ਆ ਕੇ ਆਪਣੀ ਦੋ ਘੜੀ ਸਿਮਰਨ ਕਰਕੇ ਜਾਂ ਆਪਣੀ ਇੱਕ ਪ੍ਰਤਿਗਿਆ ਕਰਕੇ ਕਿ ਗੁਰੂ ਮਹਾਰਾਜ ਮੇਰੇ 'ਤੇ ਕਿਰਪਾ ਕਰੋ, ਤਾਂ ਉਹਦੇ ਨਾਲ ਉਹ ਨਸ਼ਾ ਛੱਡ ਗਏ। ਬਾਈ ਜੀ ਜਸਵਿੰਦਰ ਸਿੰਘ ਜੀ ਤੋਂ ਪੁੱਛਦੇ ਹਾਂ ਜੀ ਅਗਲੀ ਗੱਲ ਜੀ। ਹਾਂਜੀ ਬਾਈ ਜੀ, ਇਹ ਨਸ਼ੇ ਵਾਲਿਆਂ ਵਰਗੇ ਜਿਹੜੀ ਅੱਜ ਦੀ ਇੱਕ ਪੀੜ੍ਹੀ ਨੂੰ ਬਹੁਤ ਵੱਡਾ ਰੋਗ ਲੱਗਿਆ ਹੋਇਆ, ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਵੀ ਕਿੱਥੇ ਆ ਕੇ ਨਸ਼ੇੜੀ ਨੇ ਜਿਹੜੇ ਜੋ ਨਸ਼ੇ 'ਚ ਪਏ ਹੋਏ ਨੇ, ਜਿਹੜੇ ਸਮਾਜ ਵੱਲੋਂ ਧੱਕੇ ਹੋਏ ਨੇ, ਉਹਨਾਂ ਨੂੰ ਮੁੜ ਤੋਂ ਸਮਾਜਿਕ ਬਣਨ ਦਾ ਮੌਕਾ ਮਿਲੂਗਾ ਜੀ?
ਮਿਲੂ ਮੌਕਾ ਜੇ ਜੇ ਆਊਗਾ ਸ਼ਰਧਾ ਨਾਲ ਤਾਂ ਹੀ ਆ ਜੀ, ਊਂ ਤਾਂ ਜੇ ਨਹੀਂ ਹੁਣ ਐਂ ਤਾਂ ਹੁਣ ਬਾਹਰ ਪਿਆ ਖਾਈ ਜਾਵੇ ਆਪਾਂ ਨੂੰ ਉਹ ਨਹੀਂ, ਜਿਹੜਾ ਹੁਣ ਅੰਦਰ ਆਊ ਵੀ ਮੈਂ ਆਹ ਤਿਆਗ ਕਰਨਾ, ਉਹ ਵਾਕਈ ਤਿਆਗਿਆ ਜਾਊ ਹੋ ਜੂ ਨਸ਼ਾ ਉਹਨੂੰ। ਜੇ ਸ਼ਰਧਾ, ਗੱਲ ਤਾਂ ਸਭ ਤੋਂ ਸ਼ਰਧਾ ਦੀ ਗੱਲ ਆ। ਜੇ
ਸੰਗਤ ਜੀ, ਗੱਲ ਤਾਂ ਸ਼ਰਧਾ ਦੀ ਹੈ, ਜਿੱਥੇ ਸ਼ਰਧਾ ਉੱਥੇ ਰੱਬ ਹੈ, ਨਹੀਂ ਤਾਂ ਰੱਬ ਵੀ ਸ਼ਰਧਾ ਨਾਲ ਹੀ ਬੱਝਿਆ ਹੋਇਆ। ਚੰਗਾ ਸੰਗਤ ਜੀ, ਬਹੁਤਾ ਸਮਾਂ ਨਾ ਲੈਂਦੇ ਹੋਏ ਧੰਨਵਾਦ ਕਰਦੇ ਹਾਂ ਜੀ ਸਾਰੀ ਸੰਗਤ ਦਾ। ਅੱਛਾ ਜੀ ਬਾਈ ਜੀ, ਬਹੁਤ ਤੁਹਾਡਾ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।